ਪੀਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ ਮਿੱਤਰਾ। ਪੀਲੀ ਪੱਗ ਬੰਨ੍ਹ ਕੇ ਰੰਗ ਰਲੀਆਂ ਮਨਾਉਣੀਆਂ, 6-6 ਲੱਖ ਦੇ ਜਹਾਜ਼ਾਂ 'ਚ ਘੁੰਮਣਾ, ਕੁਝ ਨਹੀਂ ਹੋਣਾ। ਜੇ ਪੀਲੀ ਪੱਗ ਬੰਨ੍ਹੀ ਹੈ ਤੇ ਫਿਰ ਤਿਆਗ ਕਰਕੇ ਦਿਖਾਓ ਉਹੋ ਜਿਹਾ। ਸਮਝੇ ਨਹੀਂ? ਕੀ ਭਗਤ ਸਿੰਘ ਨੇ ਇਹ ਸੁਪਨਾ ਦੇਖਿਆ ਸੀ ਕਿ ਅੱਜ 12 ਲੱਖ ਪਾਸਪੋਰਟ ਪੰਜਾਬ ਦੇ ਵਿੱਚ ਇੱਕ ਸਾਲ 'ਚ ਬਣੂ, 1 ਲੱਖ ਕਰੋੜ ਰੁਪਈਏ ਦੇ ਸਾਡੇ ਐਸੈਟ ਵਿਕਣਗੇ ਔਰ ਪੰਜਾਬ ਦੇ ਨੌਜਵਾਨ ਗੋਰਿਆਂ ਕੋਲ ਗੁਲਾਮੀ ਕਰਨ ਜਾਣਗੇ ਪੈਸੇ ਕਮਾਉਣ ਨੂੰ? ਕੀ ਅੱਜ ਪੰਜਾਬ, ਰੰਗਲਾ ਪੰਜਾਬ, ਇਹ ਸੁਪਨਾ ਦੇਖਿਆ ਸੀ? ਮੈਂ ਕਹਿੰਦਾ ਕੋਈ ਜ਼ਿੰਮੇਵਾਰ ਹੋਵੇ, ਜੇ ਇਸ ਬਦਲਾਵ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਰਦਾਰਾਂ ਨੂੰ ਦੇਖੋ। ਕੁਛ ਨਹੀਂ ਚਾਹੀਦਾ ਮੈਨੂੰ, ਨਾ ਮੰਗਿਆ ਸੀ ਅੱਜ ਤੱਕ, ਸਮਝੇ ਨਹੀਂ? ਬਸ ਇੱਕ ਪੰਜਾਬ ਦੀ ਸਦਗਤੀ ਜ਼ਰੀਆ। ਅਗਰ ਤੇ ਲੀਡਰ ਆਪਣੀ ਪੁਰਾਣੀ ਪਛਾਣ ਭੁੱਲ ਕੇ ਨਵਾਂ ਸਿਸਟਮ ਸਿਰਜਣਗੇ, ਪੈਰਾਂ 'ਚ ਸੀਸ ਨਿਵਾਊਂ, ਨਹੀਂ ਤੇ ਪੰਜਾਬ ਦੇ ਲੋਕਾਂ ਤੋਂ ਹੀ ਨਵਾਂ ਸਿਸਟਮ ਬਣਵਾਊਂ।
HoshiarpurRally ਕਰਨ ਪਹੁੰਚੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ। ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਕਾਂਗਰਸੀ ਆਗੂ ਤੇ ਵਰਕਰ। ਤੁਹਾਨੂੰ ਦੱਸਦੇ ਕਿ ਅੱਜ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਰੱਜ ਕੇ ਭੜਾਸ ਕੱਢੀ ਹੈ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੱਠਜੋੜ ਤੇ ਬੋਲਦਿਆਂ ਕਿਹਾ ਕਿ ਉਹਨਾਂ ਨੇ ਹਾਈ ਕਮਾਨ ਨੂੰ ਚੋਣਾਂ ਲੜਨ ਦਾ ਫੈਸਲਾ ਦਿੱਤਾ ਹੈ ਤੇ ਜੋ ਹਾਈ ਕਮਾਨ ਫੈਸਲਾ ਕਰੇਗੀ, ਉਸ ਦੇ ਆਧਾਰ ਤੇ 2024 ਦੀਆਂ ਚੋਣਾਂ ਲੜਨਗੇ।
ਕਾਂਗਰਸ ਦੀ ਵਿਚਾਰਧਾਰਾ, ਉਹਦੇ ਨਾਲ ਜੁੜ ਕੇ ਗੁਰੂਆਂ ਪੀਰਾਂ ਨੇ ਜੋ ਸੇਧ ਦਿੱਤੀ, ਉਹਨੂੰ ਮੰਨ ਕੇ ਤਿਆਗ, ਸਦਭਾਵਨਾ, ਆਪਸੀ ਭਾਈਚਾਰਾ, ਇਹਦਾ ਮੁੱਢ ਬੰਨ੍ਹ ਕੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਈਮਾਨ ਦੀ ਪ੍ਰੇਰਣਾ, ਤਿਆਗ ਦੀ ਪ੍ਰੇਰਣਾ, ਜਿਨ੍ਹਾਂ ਨੇ ਨੌਕਰੀਆਂ ਨਹੀਂ, ਜਿਨ੍ਹਾਂ ਨੇ 2-2 ਕਰੋੜ ਰੁਪਏ ਦੀ ਆਮਦਨ ਛੱਡੀ, ਹਜ਼ਾਰਾਂ ਕਰੋੜ ਰੁਪਏ ਦੇ ਦਾਨ ਦੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਾਨਾਂ ਵਾਰਤੀਆਂ ਭਗਤ ਸਿੰਘ ਵਰਗਿਆਂ ਨੇ, ਹੈਂ ਜਾਨਾਂ, ਉਦੋਂ ਵੱਡੀ ਕਿਹੜੀ ਭਾਵਨਾ ਸੀ ਕਿ ਉਹ ਸੋਚ ਸਕਦੇ ਸੀ ਪੀਲੀ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ ਮਿੱਤਰਾ। ਪੀਲੀ ਪੱਗ ਬੰਨ੍ਹ ਕੇ ਰੰਗ ਰਲੀਆਂ ਮਨਾਉਣੀਆਂ, 6-6 ਲੱਖ ਦੇ ਜਹਾਜ਼ਾਂ 'ਚ ਘੁੰਮਣਾ, ਕੁਝ ਨਹੀਂ ਹੋਣਾ। ਜੇ ਪੀਲੀ ਪੱਗ ਬੰਨ੍ਹੀ ਹੈ ਤੇ ਫਿਰ ਤਿਆਗ ਕਰਕੇ ਦਿਖਾਓ ਉਹੋ ਜਿਹਾ। ਸਮਝੇ ਨਹੀਂ? ਕੀ ਭਗਤ ਸਿੰਘ ਨੇ ਇਹ ਸੁਪਨਾ ਦੇਖਿਆ ਸੀ ਕਿ ਅੱਜ 12 ਲੱਖ ਪਾਸਪੋਰਟ ਪੰਜਾਬ ਦੇ ਵਿੱਚ ਇੱਕ ਸਾਲ 'ਚ ਬਣੂ, 1 ਲੱਖ ਕਰੋੜ ਰੁਪਈਏ ਦੇ ਸਾਡੇ ਐਸੈਟ ਵਿਕਣਗੇ ਔਰ ਪੰਜਾਬ ਦੇ ਨੌਜਵਾਨ ਗੋਰਿਆਂ ਕੋਲ ਗੁਲਾਮੀ ਕਰਨ ਜਾਣਗੇ ਪੈਸੇ ਕਮਾਉਣ ਨੂੰ? ਕੀ ਅੱਜ ਪੰਜਾਬ, ਰੰਗਲਾ ਪੰਜਾਬ, ਇਹ ਸੁਪਨਾ ਦੇਖਿਆ ਸੀ? ਮੈਂ ਕਹਿੰਦਾ ਕੋਈ ਜ਼ਿੰਮੇਵਾਰ ਹੋਵੇ, ਜੇ ਇਸ ਬਦਲਾਵ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਰਦਾਰਾਂ ਨੂੰ ਦੇਖੋ, ਕਿਉਂਕਿ ਕਿਰਦਾਰਾਂ ਦੇ ਉੱਤੇ ਹੀ ਭਰੋਸਾ ਹੋ ਸਕਦਾ ਹੈ।
ਚਾਹੇ ਮਾਸਟਰ ਤਾਰਾ ਸਿੰਘ, ਕੋਈ ਪਾਰਟੀ ਹੋਵੇ, ਚਾਹੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਹੋਵੇ, ਚਾਹੇ ਰਾਹੁਲ ਗਾਂਧੀ ਜੀ ਹੋਣ, ਚਾਹੇ ਪੰਡਿਤ ਜਵਾਹਰ ਲਾਲ ਨਹਿਰੂ ਹੋਵੇ, ਲਾਲ ਬਹਾਦਰ ਸ਼ਾਸਤਰੀ ਹੋਣ, ਉਹ ਸੁਤੰਤਰਤਾ ਸੈਨਾਨੀ ਹੋਣ ਜਿਨ੍ਹਾਂ ਨੇ ਦੇਸ਼ ਦੀਆਂ ਨੀਹਾਂ ਬਣਾਈਆਂ। ਜਦੋਂ ਕਨਸਟੀਟਿਊਸ਼ਨ ਆਫ ਇੰਡੀਆ ਬਣਿਆ ਤੇ ਕਿੰਨੀਆਂ ਬਿਲਡਿੰਗਾਂ ਦਾ ਦਾਨ ਦੇ ਕੇ ਕਨਸਟੀਟਿਊਐਂਟ ਅਸੈਂਬਲੀ ਬਣਾਈ, ਹਰ ਦੇਸ਼, ਹਰ ਵਰਗ, ਹਰ ਆਪਸੀ ਭਾਈਚਾਰੇ ਨੂੰ ਮਿਲਾ ਕੇ ਹਿੰਦੁਸਤਾਨ ਦਾ ਸੰਵਿਧਾਨ ਬਣਿਆ।
ਪਰੇ ਕਰੀ ਯਾਰ ਮੜੇ ਕਰ ਲਾ, ਮੈਂ ਦੇ ਦੂੰਗਾ ਤੈਨੂੰ।
ਉਦੋਂ ਗੋਰਿਆਂ ਤੋਂ ਆਜ਼ਾਦ ਹੋਇਆ। ਅੱਜ ਫੇਰ ਇਹ ਰੰਗਲਾ ਪੰਜਾਬ ਉਧਰ ਨੂੰ ਜਾਈ ਜਾਂਦਾ। ਕੀ ਇਹ ਸਾਡੀ ਭੁੱਖ, ਸਾਡੇ ਲਾਲਚ, ਸਾਡੇ ਸਵਾਰਥ ਐਡੇ ਉੱਚੇ ਹੋ ਗਏ ਮਿੱਤਰ ਪਿਆਰਿਓ? ਹੈਂ, ਕੁਛ ਨਹੀਂ ਚਾਹੀਦਾ ਮੈਨੂੰ, ਨਾ ਮੰਗਿਆ ਸੀ ਅੱਜ ਤੱਕ, ਸਮਝੇ ਨਹੀਂ? ਬਸ ਇੱਕ ਪੰਜਾਬ ਦੀ ਸਦਗਤੀ ਜ਼ਰੀਆ। ਅਗਰ ਤੇ ਲੀਡਰ ਆਪਣੀ ਪੁਰਾਣੀ ਪਛਾਣ ਭੁੱਲ ਕੇ ਨਵਾਂ ਸਿਸਟਮ ਸਿਰਜਣਗੇ, ਪੈਰਾਂ 'ਚ ਸੀਸ ਨਵਾਉਂ, ਨਹੀਂ ਤੇ ਪੰਜਾਬ ਦੇ ਲੋਕਾਂ ਤੋਂ ਹੀ ਨਵਾਂ ਸਿਸਟਮ ਬਣਵਾਉਂ। ਵਿਚਾਰਾਂ ਦੀ, ਕਿਸੇ ਵਿਚਾਰ ਦੀ ਮਤਭੇਦ ਨੂੰ, ਸ਼ਖਸੀਅਤਾਂ ਦਾ ਮਤਭੇਦ, ਇਹਦਾ ਰੋਲ ਮਤ ਦਿਓ। ਬੜੇ ਲੋਕ ਨੇ ਜਿਹੜੇ ਪਾੜ ਪਾਉਣ ਦੇ ਲਈ ਵਿਚਾਰਾਂ ਦੇ ਮਤਭੇਦ ਨੂੰ ਸ਼ਖਸੀਅਤਾਂ ਦਾ ਮਤਭੇਦ ਦੱਸੀ ਜਾਂਦੇ ਆ। ਗਲਤ। ਨਵਜੋਤ ਸਿੰਘ ਸਿੱਧੂ ਦਾ ਇੱਕੋ ਹੀ ਸੁਪਨਾ ਹੈ, ਨਵਾਂ ਸਿਸਟਮ। ਇਸ ਕਰਪਟ ਸਿਸਟਮ ਨੂੰ ਨੌਜਵਾਨ ਭੰਨਣ। ਬੀਜ ਬੋ ਦਿਓ, ਇਹਨਾਂ ਨੌਜਵਾਨਾਂ ਲਈ ਕਹਿ ਰਿਹਾ, ਬੀਜ ਬੋ ਦਿਓ, ਫੁੱਲ ਖਿਲ ਕੇ ਚਮਨ ਨੂੰ ਬਹਾਰ ਦੇਣਗੇ। ਓਏ ਦਿਸ਼ਾ ਦੇ ਦਿਓ, ਇਹ ਨੌਜਵਾਨ ਮਿਲ ਕੇ ਪੰਜਾਬ ਨੂੰ ਸਵਾਰ ਦੇਣਗੇ, ਪੰਜਾਬ ਨੂੰ ਸਵਾਰ ਦੇਣ।
ਸਿੱਧੂ ਸਾਹਿਬ, ਆਪਾਂ ਕਿਹੜੀ ਸਿੱਧੂ ਸਾਹਿਬ, ਆਪਾਂ ਕਿਹੜੀ ਕਾਂਗਰਸ ਦੀ ਗੱਲ ਕਰਦੇ ਪਏ ਆ ਵੀ ਤੁਸੀਂ ਸਟੇਜ ਤੇ ਕੇਜਰੀਵਾਲ, ਭਗਵੰਤ ਮਾਨ ਨੂੰ ਗਲਤ ਕਹਿੰਦੇ ਪਏ ਆ?
ਗਲਤ?
ਹਾਈ ਹਾਈ ਕਮਾਂਡ ਉਹਨਾਂ ਨਾਲ ਕੰਪਰੋਮਾਈਜ਼ ਕਰਨ ਡਿਆ।
ਮੈਂ ਗਲਤ ਨਹੀਂ ਕਹਿੰਦਾ ਪਿਆ, ਮੈਂ ਕਹਿੰਦਾ ਗਲਤ ਨਹੀਂ ਮੈਂ ਕਹਿੰਦਾ ਪਿਆ।
ਪੰਜਾਬ ਤੋਂ 6 ਸੀਟਾਂ ਲੋਕ ਸਭਾ 'ਚ
ਉਹ ਹਾਈ ਕਮਾਂਡ ਤਾਂ 28 ਪਾਰਟੀਆਂ ਨਾਲ ਕੰਪਰੋਮਾਈਜ਼ ਕਰ ਰਿਹਾ। ਜੇ ਅਸੀਂ ਸਾਡੀ ਡੈਮੋਕ੍ਰੇਸੀ ਨਾ ਰਹੀ, ਮਿੱਤਰ ਪਿਆਰੇ ਸੁਣ, ਜੇ ਸਾਡੀ ਡੈਮੋਕ੍ਰੇਸੀ ਨਾ ਰਹੀ, ਪਾਰਟੀਆਂ ਨੂੰ ਕੀ ਕਰਨਾ ਹੈ?
ਦੀ,
ਦੱਸ ਦੱਸ, ਠਹਿਰ ਜਾ।
ਤਾਂ ਫਿਰ ਅੱਜ ਵਿਰੋਧੀ ਪਾਰਟੀ ਬਣੇ ਫਿਰਦੇ ਆ, ਉਹਨਾਂ ਦਾ ਸਮਝੌਤੇ ਇਲੈਕਸ਼ਨ ਕਿੱਦਾਂ ਕਰੂੰਗੇ?
ਹੁਣ ਮੈਨੂੰ ਹੁਣ ਜਵਾਬ ਦੇ ਨਾ ਦੇਣ ਦੇ, ਜਾਂ ਤਾਂ ਉੱਚੀ ਉੱਚੀ ਬੋਲੀ ਜਾ ਮਿੱਤਰ ਪਿਆਰੇ, ਜਾਂ ਸੁਣ ਲੈ ਗੱਲ ਸੁਣ ਭਾਈ।
ਹਾਂਜੀ ਹਾਂਜੀ, ਜੀ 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 ਜੀ, ਦੱਸੋ।
ਅੱਜ ਇਲੈਕਸ਼ਨ ਕਮਿਸ਼ਨ ਤੇ ਸ਼ੱਕ ਕੋਈ ਸੁਣਦਾ ਹੈ? ਅੱਜ ਲੋਕ ਸਭਾ ਦੇ ਵਿੱਚ 170 MP suspend, ਕਦੇ ਸੁਣਿਆ ਸੀ? ਠੀਕ ਹੈ। ਅੱਜ 323 ਚ ਬੰਦੇ ਅੰਦਰ, ਖਹਿਰਾ ਅੰਦਰ, ਠੀਕ ਹੈ। ਕਿਤੇ ਕਾਨੂੰਨ ਵਿਵਸਥਾ ਇਹੋ ਜਿਹੀ ਦੇਖੀ ਸੀ? ਲਾਅ ਐਂਡ ਆਰਡਰ ਕਦੇ ਦੇਖਿਆ ਸੀ? ਇਹ ਕੀ ਹੈ? ਇਹ ਕੀ ਹੈ? ਇਹ ਡੈਮੋਕ੍ਰੇਸੀ ਹੈ? ਜਿਹੜਾ ਤੁਹਾਡੇ ਹੱਕ 'ਚ ਬੋਲੇ ਉਹ ਤੇ ਮਾਂ ਕੇ ਕਮਾਲ ਹੈ। ਤੁਮ ਕਰੋ ਤੋ ਨਿਆਰੀ ਲੀਲਾ, ਹਮ ਕਰੇ ਤੋ ਕੈਰੈਕਟਰ ਢੀਲਾ। ਜੇ ਕੋਈ ਹੋਰ ਬੋਲੇ ਤੇ ਤੁਸੀਂ ਉਹਨਾਂ ਨੂੰ ਅੰਦਰ ਦੇ ਦਿਓ। ਉਹ ਭਾਈ ਪੰਜਾਬੀ ਕੌਮ ਹੈ, ਇਹ ਸ਼ੇਰਾਂ ਦੀ ਕੌਮ ਹੈ, ਤਿਆਗ ਬਲੀਦਾਨ ਦੀ ਕੌਮ ਹੈ। ਤਾਂ ਹੀ ਮੈਂ ਕਹਿੰਦਾ ਜੇ ਸਟੇਟਾਂ ਦੇ ਇਸ ਗੁਲਦਸਤੇ ਨੂੰ ਅਸੀਂ ਸੈਂਟਰ ਬਣਾ ਕੇ ਦਿੱਤਾ ਹੈ ਤੇ ਸਾਡੇ GST ਵਾਲੇ ਪੈਸੇ ਠੀਕ ਟਾਈਮ ਦੇ ਉੱਤੇ ਦੇਣ, ਠੀਕ ਹੈ, ਸਾਡੇ ਕਰਜ਼ੇ ਮਾਫ ਕਰਨ, ਸਾਨੂੰ ਕੋਈ ਪੈਕੇਜ ਦੇਣ, ਸਮਝੇ ਨਹੀਂ, ਸਾਡੇ ਡੈਮਾਂ ਦੇ ਲਾਅ ਵਾਪਸ ਲੈਣ, ਸਾਡੇ ਕਿਸਾਨ ਬਰੂਹਾਂ ਦੇ ਉੱਤੇ ਨਾ ਰੱਖਣ, ਸਾਡੇ ਬਾਰਡਰ ਖੋਲਣ, ਇਹ ਮੁੱਦੇ ਨੇ ਮਿੱਤਰਾ। ਤੇ ਜੇ ਇਹਨਾਂ ਮੁੱਦਿਆਂ ਲਈ ਸਮਝੌਤਾ ਕਰਨਾ ਪਵੇ ਤੇ ਕਰਨਾ ਪਊ, ਕਿਉਂਕਿ ਜੇ ਉਹ ਨਾ ਕੀਤਾ ਪਾਰਟੀ ਦੀ ਗੱਲ ਛੱਡੋ, ਵਿਚਾਰਧਾਰਾ ਕਿੱਥੋਂ ਰਹਿਣੀ ਹੈ?
ਸਿੱਧੂ ਸਾਹਿਬ, ਤੁਹਾਡੇ ਪਾਰਟੀ ਦਾ ਔਰ ਪੰਜਾਬ ਦੇ ਸਾਰੇ ਵਿਰੋਧ ਕਰ ਰਹੇ ਹੈ।
ਮੇਰਾ ਕੋਈ ਵਿਰੋਧ ਨਹੀਂ ਕਰ ਰਿਹਾ, ਜੇ ਕਰਦਾ ਹੈ, ਮੈਂ ਲੰਮੀ ਉਮਰ ਦੀ ਠਹਿਰ ਜਾਣਾ, ਠਹਿਰ ਠਹਿਰ।
ਪਾਰਟੀ ਨਾਲ ਸਮਝੌਤੇ ਦਾ।
ਮੈਂ ਕਿਹਾ ਕੁਝ ਵੀ ਵਿਰੋਧ ਕਰੇ, ਜਦੋਂ ਅਹੁਦੇ ਲੈਂਦਾ ਕੋਈ ਵਿਰੋਧ ਕਰਦਾ?
ਤੁਹਾਡਾ ਸਰ ਕੀ ਸਟੈਂਡ?
ਮੈਂ ਕਹਿੰਦਾ ਮੇਰਾ ਸਟੈਂਡ ਬੜਾ ਕਲੀਅਰ ਹੈ, ਜੋ ਹਾਈ ਕਮਾਂਡ ਦਾ ਸਟੈਂਡ ਹੈ ਉਹ ਮੇਰਾ ਸਟੈਂਡ ਹੈ। ਤੇ ਮੇਰੀ ਗੱਲ ਸੁਣ, ਕੋਈ ਕਿਸੇ ਨਾਲ ਹੋਵੇ ਨਾ ਹੋਵੇ, ਲੋਕਤੰਤਰ 'ਚ ਤਾਕਤ ਕੀ ਹੁੰਦੀ ਹੈ?
ਜੇ ਹਾਈ ਕਮਾਂਡ
ਕਿਹਦੇ ਨਾਲ ਲੋਕ ਨੇ, ਬਸ ਇੰਨਾ ਹੀ। ਜਿਹਦੇ ਨਾਲ
ਸਮਝੌਤਾ ਕਰਦੀ ਲੋਕ ਸਭਾ ਇਲੈਕਸ਼ਨ।